ਆਓ ਮਿੱਤਰੋ, ਗੱਲਬਾਤ ਕਰਦੇ ਹਾਂ ਆਪਾਂ EGR system ਦੇ ਉੱਪਰ। ਸਭ ਤੋਂ ਪਹਿਲਾਂ ਗੱਲ ਕਰਾਂਗੇ EGR ਹੁੰਦਾ ਕੀ ਹੈ। EGR ਦਾ ਮਤਲਬ ਹੁੰਦਾ ਐਗਜ਼ਾਸਟ ਗੈਸ ਰੀਸਰਕੂਲੇਸ਼ਨ।
ਟੰਕੀ ਤੇ ਅੱਜ ਪੇਂਟ ਮਾਰਿਆ, ਕਿਉਂਕਿ ਇਹ ਵੀ ਆਪਾਂ ਏਜੰਸੀ ਚੋਂ ਲੈ ਕੇ ਆਏ ਕੰਪਨੀ ਦੀ ਨਵੀਂ।
ਸਾਰਾ ਪਾਰਟ ਆਪਾਂ ਏਜੰਸੀ ਚੋਂ ਲੈ ਕੇ ਆਏ ਆ, ਕੋਈ ਪਾਰਟ ਆਪਾਂ ਦੇਸੀ ਨਹੀਂ।
ਆਪਣੀ ਫਿਟਿੰਗ ਸ਼ੁਰੂ ਕਰਤੀ, ਬਾਕੀ ਅਗਲੀ ਟਰੇ ਵਗੈਰਾ, ਬਾਕੀ ਹੋਸ ਪਾਈਪ ਵਗੈਰਾ, ਟੰਕੀ ਵਗੈਰਾ ਦੀ ਆਪਾਂ ਫਿਟਿੰਗ ਕਰੀ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari. ਆਓ ਮਿੱਤਰੋ, ਗੱਲਬਾਤ ਕਰਦੇ ਹਾਂ ਆਪਾਂ EGR system ਦੇ ਉੱਪਰ, ਕਿਉਂਕਿ ਪਹਿਲਾਂ ਕਈ ਭਰਾਵਾਂ ਦਾ ਆਪਣੇ ਕੋਲ ਕਮੈਂਟ ਵੀ ਆਇਆ, ਕਈ ਭਰਾਵਾਂ ਦਾ ਫੋਨ ਵੀ ਆਇਆ, ਤੁਸੀਂ EGR system ਦੇ ਉੱਪਰ ਵੀਡੀਓ ਬਣਾਓ, ਕਿਉਂਕਿ ਅੱਜ ਕੱਲ ਦੇ ਟਾਈਮ ਦੇ ਵਿੱਚ ਜਿੰਨੇ ਟਰੈਕਟਰ ਤੁਹਾਡੇ ਉੱਚੇ ਮਾਡਲ ਹੋ ਰਹੇ ਨੇ ਟਰੈਕਟਰ, ਕਿਉਂਕਿ ਪਹਿਲਾਂ ਵਾਲੇ ਸਿਸਟਮ ਦੇ ਵਿੱਚ EGR ਨਹੀਂ ਹੁੰਦਾ ਸੀਗਾ। ਜਿੰਨੇ ਟਰੈਕਟਰ ਟੌਪ ਮਾਡਲ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਵਿੱਚ EGR system ਆ ਰਿਹਾ ਹੈਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ EGR ਹੁੰਦਾ ਕੀ ਹੈ। EGR ਦਾ ਮਤਲਬ ਹੁੰਦਾ ਐਗਜ਼ਾਸਟ ਗੈਸ ਰੀਸਰਕੂਲੇਸ਼ਨ। ਕਹਿਣ ਦਾ ਮੇਰਾ ਮਤਲਬ ਇਹਦਾ ਹੁੰਦਾਗਾ, ਜਿਹੜੀ ਤੁਹਾਡੀਆਂ ਅੱਧ ਜਲੀਆਂ ਗੈਸਾਂ ਹੁੰਦੀਆਂ ਹੈਗੀਆਂ, ਉਹ ਐਗਜ਼ਾਸਟ ਰਾਹੀਂ, ਕਿਉਂਕਿ ਜ਼ਹਿਰੀਲੀਆਂ ਗੈਸਾਂ ਜੋ ਕੁਝ ਹੁੰਦੀਆਂ, ਜੋ ਆਪਣੇ ਐਨਵਾਇਰਮੈਂਟ, ਜੋ ਵਾਤਾਵਰਨ ਹੁੰਦਾਗਾ, ਉਹਨੂੰ ਦੂਸ਼ਿਤ ਕਰਦੀਆਂ ਹੈਗੀਆਂ, ਕੁਝ ਗੈਸਾਂ ਇੰਜਨ ਦੇ ਵਿੱਚੋਂ ਬਾਹਰ ਨਿਕਲਦੀਆਂ। ਸੋ ਉਹਨੂੰ ਸਰਕਾਰ ਨੇ ਬੰਦ ਕਰਨ ਦੇ ਲਈ EGR system ਦਿੱਤਾ ਵਾ, ਜੋ ਆਪਣੀਆਂ ਜ਼ਹਿਰੀਲੀਆਂ ਗੈਸਾਂ ਨੂੰ ਦੁਬਾਰਾ ਤੁਹਾਡਾ ਵਾਟਰ ਸਪਲਾਈ ਦੇ ਰਾਹੀਂ ਠਾਰ ਕੇ, ਤੁਹਾਡਾ ਗਰਮ ਗੈਸ ਨੂੰ ਠਾਰ ਕੇ, ਵਾਟਰ ਸਪਲਾਈ ਦੇ ਕੇ ਫਿਰ ਤੁਹਾਡਾ ਇਨਲੇਟ ਮੈਨੀਫੋਲਡ ਦੇ ਵਿੱਚ ਛੱਡਿਆ ਜਾਂਦਾ। ਹੁਣ ਗੱਲ ਕਰਦੇ ਹਾਂ EGR ਕਿੰਨੇ ਤਰ੍ਹਾਂ ਦਾ ਹੁੰਦਾਗਾ। EGR ਆਪਣਾ ਹੁੰਦਾਗਾ ਦੋ ਤਰ੍ਹਾਂ ਦਾ ਹੁੰਦਾਗਾ, ਇੱਕ ਤਾਂ ਬਾਹਰੀ EGR, outer EGR, ਇੱਕ ਇੰਟਰਨਲ EGR। ਕੁਝ ਟਰੈਕਟਰਾਂ ਦੀ ਮੈਂ ਤੁਹਾਨੂੰ ਜਾਂ ਗੱਡੀਆਂ ਦੀ ਤੁਹਾਨੂੰ ਕੁਝ ਮੈਂ ਤੁਹਾਡੇ ਨਾਲ ਐਗਜ਼ਾਮਪਲ ਦਿੰਨਾ। ਜਿਵੇਂ ਟਰੈਕਟਰ ਲਾਈਨ ਦੇ ਵਿੱਚ ਗੱਲ ਕਰਦੇ ਆ, ਜਿਹੜਾ ਆਊਟਰ EGR ਹੁੰਦਾਗਾ, ਆਊਟਰ EGR ਜਿਵੇਂ ਆਪਣੇ Swaraj ਟਰੈਕਟਰ ਹੋ ਗਿਆ, ਸੋਨਾਲੀਕਾ ਟਰੈਕਟਰ ਹੋ ਗਿਆ, ਇੰਡੋ ਫਾਰਮ ਪ੍ਰੀਤ, ਕਈ ਟਰੈਕਟਰ ਇਦਾਂ ਦੇ ਆਏ ਨੇ ਜਿਨ੍ਹਾਂ ਦੇ ਵਿੱਚ ਆਊਟਰ EGR ਦਿੱਤਾ ਵਾ। ਹੁਣ ਇੰਟਰਨਲ EGR ਦੀ ਗੱਲ ਕਰਦੇ ਆ, ਕੁਝ ਟਰੈਕਟਰਾਂ ਜਿਵੇਂ ਮੈਸੀ ਟਰੈਕਟਰ ਹੋਇਆ, ਜੌਂਡੀਅਰ ਟਰੈਕਟਰ ਹੋਇਆ, ਨਿਊ ਹਾਲੈਂਡ ਟਰੈਕਟਰ ਹੋਇਆ, ਇਸੇ ਤਰ੍ਹਾਂ ਕਈ ਕੰਪਨੀ ਦੇ ਟਰੈਕਟਰ ਨੇ ਜੋ ਆਪਣੇ ਇੰਟਰਨਲ EGR ਦੇ ਨਾਲ ਤੁਹਾਡੇ ਆਉਂਦੇ ਨੇ। ਹੁਣ ਗੱਲ ਕਰਦੇ ਹਾਂ ਆਪਾਂ ਵੀ EGR ਆਪਣੇ ਟਰੈਕਟਰ ਦੇ ਵਿੱਚ ਲੱਗਿਆ ਹੋਣਾ ਜ਼ਰੂਰੀ ਹੈ ਜਾਂ ਕੀ ਇਹਦਾ ਫਾਇਦਾ, ਕੀ ਇਹਦਾ ਨੁਕਸਾਨ।
ਦੇਖੋ ਸੱਜਣੋ, ਜੋ ਸਰਕਾਰ ਨੂੰ ਇੰਜਨ ਪਾਸ ਕਰਾਉਂਦੇ ਜਦੋਂ ਕੰਪਨੀ ਸਰਕਾਰ ਤੋਂ, ਕਿਉਂਕਿ ਹਰ ਇੰਜਨ ਨੂੰ ਇੱਕ ਟੈਸਟ ਦੇ ਰਾਹੀਂ ਗੁਜ਼ਰਨਾ ਪੈਂਦਾ ਗਾ। ਇਸ ਟੈਸਟ ਦੇ ਵਿੱਚ ਕੰਪਨੀਆਂ ਜਿਹੜੀਆਂ ਹੁੰਦੀਆਂ ਗੀਆਂ ਆਪਣੇ ਇੰਜਨ ਨੂੰ ਚੈੱਕਅਪ ਕਰਵਾਉਂਦੀਆਂ। ਜਦੋਂ ਇੰਜਨ ਨੂੰ ਪਾਸ ਹੋਣਾ ਹੁੰਦਾ, ਉਦੋਂ ਜੋ ਕੰਪਨੀਆਂ ਹੁੰਦੀਆਂ ਉਹਦੇ ਵਿੱਚ ਚੈੱਕਅਪ ਕਰਦੇ ਇੰਜਨ ਦਾ ਵੀ ਇਹ ਕਿੰਨੀ ਆਪਣਾ ਦੂਸ਼ਿਤ ਕਰਦਾ ਆਪਣੀ ਹਵਾ ਨੂੰ ਇੰਜਨ ਨੂੰ। ਸੋ ਜੇ ਤੁਹਾਡੇ ਟਰੈਕਟਰ ਦੇ ਵਿੱਚ EGR ਲੱਗਿਆ ਹੋਊਗਾ ਤਾਂ ਉਹ ਘੱਟ ਜ਼ਹਿਰੀਲੀਆਂ ਗੈਸਾਂ ਬਾਹਰ ਨਿਕਲਦੀਆਂ। ਨੰਬਰ 2 ਤੇ ਜੇ EGR ਨਾ ਹੋਊਗਾ ਟਰੈਕਟਰ ਦੇ ਵਿੱਚ, ਉਹਨਾਂ ਨੂੰ ਜ਼ਹਿਰੀਲੀਆਂ ਗੈਸਾਂ ਜ਼ਿਆਦਾ ਪ੍ਰਦੂਸ਼ਣ ਵਾਲੀਆਂ ਗੈਸਾਂ ਬਾਹਰ ਹੁੰਦੀਆਂ। ਇਸੇ ਕਰਕੇ BS4 Bs 6 engine ਆ ਜਿਹੜੇ ਉਹ ਪਾਸ ਹੋਣ ਲਈ ਇਹਨਾਂ ਨੂੰ ਟੈਸਟਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ। ਹੁਣ ਗੱਲ ਕਰਦੇ ਹਾਂ ਵੀ ਇਹ ਟਰੈਕਟਰ ਦੇ ਵਿੱਚ ਜਾਂ ਆਪਣੇ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਹੈ। ਦੇਖੋ, ਇਹ ਵਾਤਾਵਰਨ ਦੇ ਲਈ ਤਾਂ ਲਾਹੇਵੰਦ ਆ, ਪਰ ਲੇਕਿਨ ਜਿਹੜੇ ਕਸਟਮਰ ਨੇ ਜਾਂ ਜਿਹਨੇ ਚਲਾਉਣਾ ਹੈ ਟਰੈਕਟਰ ਜਾਂ ਉਹਦੇ ਲਈ, ਮਤਲਬ ਟਰੈਕਟਰ ਦੇ ਲਈ ਇਹ ਲਾਹੇਵੰਦ ਨਹੀਂ ਹੈ ਚੀਜ਼ਾਂ। ਕਾਰਨ ਕੀ ਹੈ? ਜਦੋਂ ਤੁਹਾਡੇ ਟਰੈਕਟਰ ਦੇ ਵਿੱਚ ਗਰਮ ਗੈਸ ਜਾਂ ਜ਼ਹਿਰੀਲੀਆਂ ਗੈਸਾਂ ਜਾਂ ਵਾਧੂ ਗੈਸਾਂ ਤੁਹਾਡੇ ਵਿੱਚ ਟਰੈਕਟਰ ਦੇ ਵਿੱਚ ਮੁੜ ਮੁੜ ਕੇ ਵਿੱਚ ਆਉਣਗੀਆਂ, ਉਹ ਤੁਹਾਡੇ ਕੁਝ ਪਾਰਟਸਾਂ ਨੂੰ ਵੱਢਣਗੀਆਂ ਵੀ, ਉਹਦੇ ਨਾਲ ਤੁਹਾਡਾ ਡੀਜ਼ਲ ਖਪਤ ਵੀ ਵਧੂਗੀ, ਬਾਕੀ ਟਰੈਕਟਰ ਦੀ ਪਰਫਾਰਮੈਂਸ ਘਟੂਗੀ EGR ਦੇ ਨਾਲ। ਇਹਦੇ ਨੁਕਸਾਨ ਹੀ ਹੁੰਦੇ ਨੇ, ਫਾਇਦਾ ਇਹਦਾ ਸਿਰਫ ਵਾਤਾਵਰਨ ਪ੍ਰਦੂਸ਼ਿਤ ਘੱਟ ਹੁੰਦਾਗਾ। ਦੇਖੋ, ਜੇ ਗੈਸਾਂ ਤਾਂ ਨਿਕਲਦੀਆਂ, ਧੂੰਆਂ ਤਾਂ ਟਰੈਕਟਰ ਦਾ ਬਾਹਰ ਨਿਕਲਦੇ, ਪਰ ਲੇਕਿਨ ਇਹਦਾ ਬਹੁਤ, ਜੇ ਮੰਨ ਲਓ 100% ਟਰੈਕਟਰ ਦੇ ਵਿੱਚ ਗੈਸ ਜ਼ਹਿਰੀਲੀ ਨਿਕਲਦੀ ਹੈ, ਸਿਰਫ ਉਹ ਤੁਹਾਡੀ 50 ਤੋਂ 40% ਹੀ ਗੈਸ ਬਾਹਰ ਨਿਕਲਦੀ ਜ਼ਹਿਰੀਲੀ। ਇਹ ਆਪਣੇ ਐਨਵਾਇਰਮੈਂਟ ਨੂੰ ਤਾਂ ਇਹ ਫਾਇਦੇਮੰਦ ਆ, ਪਰ ਲੇਕਿਨ ਕਸਟਮਰ ਜਾਂ ਕਿਸਾਨ ਲਈ ਇਹ ਫਾਇਦੇਮੰਦ ਨਹੀਂਗਾ, ਕਿਉਂਕਿ ਜਦੋਂ ਅਸੀਂ ਟਰੈਕਟਰ ਨੂੰ ਮੋਡੀਫਾਈ ਕਰਦੇ ਹਾਂ ਤਾਂ ਤੁਹਾਡੇ ਲਗਭਗ ਅਸੀਂ EGR system ਨੂੰ ਬੰਦ ਹੀ ਕਰ ਦਿੰਦੇ ਹਾਂ। ਜਦੋਂ EGR system ਨੂੰ ਬੰਦ ਕਰ ਦਿੰਦੇ ਹਾਂ ਤਾਂ ਇਹਦੇ ਨਾਲ ਤੁਹਾਡਾ ਡੀਜ਼ਲ ਖਪਤ ਵੀ ਘਟ ਜਾਂਦੀ ਟਰੈਕਟਰ ਦੀ ਤੇ ਪਰਫਾਰਮੈਂਸ ਵੀ ਟਰੈਕਟਰ ਦੀ ਵੱਧ ਜਾਂਦੀ ਹੈ। ਤੇ ਬਾਕੀ ਕਈ ਵੀਰਾਂ ਦਾ ਕਮੈਂਟ ਵੀ ਆਇਆ ਸੀ ਵੀ EGR system ਨੂੰ ਪਾਣੀ ਨਹੀਂ ਸਪਲਾਈ ਦਿੱਤੀ ਜਾਂਦੀ, ਕਿਉਂਕਿ ਉਹ EGR system ਨੂੰ ਪਾਣੀ ਦੀ ਸਪਲਾਈ ਦੇਣੀ ਪੈਂਦੀ ਆ, ਕਿਉਂਕਿ ਜਦੋਂ ਤੁਹਾਡੀ ਗਰਮ ਹੈ ਗੈਸ ਇੰਜਨ ਨੂੰ ਜ਼ਿਆਦਾ ਦੁਬਾਰਾ ਜਾਊਗੀ ਤਾਂ ਤੁਹਾਡਾ ਇੰਜਨ ਜ਼ਿਆਦਾ ਓਵਰਹੀਟ ਹੋਊਗਾ। ਇਸੇ ਕਾਰਨ ਕਰਕੇ ਉਹਨੂੰ ਪਾਣੀ ਦਾ ਸਰਕਲ ਦਿੱਤਾ ਹੁੰਦਾ। ਹੁਣ ਅਸੀਂ ਸੋਨਾਲੀਕਾ ਟਰੈਕਟਰ, Swaraj ਟਰੈਕਟਰ ਦੇ ਵਿੱਚ ਕੀ ਕਰਦੇ ਹਾਂ, ਜਿਵੇਂ 960 ਟਰੈਕਟਰ ਦੇ ਵਿੱਚ ਆਇਆ, 963, 969, ਜਿੰਨੇ ਟਰੈਕਟਰ ਕੰਪਨੀ ਦੇ ਹੁਣ ਆ ਰਹੇ ਨੇ ਨਵੇਂ ਮਾਡਲ, ਅਸੀਂ ਉਹ EGR system ਨੂੰ ਬੰਦ ਕਰ ਦਿੰਦੇ ਹਾਂ। ਬਾਕੀ ਆਪਣਾ ਵੀ ਕਈ ਟਰੈਕਟਰ ਤੁਸੀਂ ਦੇਖੇ ਹੋਣੇ ਆ, 960 ਟਰੈਕਟਰ, Swaraj 960 ਦੇ ਟਰੈਕਟਰ ਦੇ ਵਿੱਚ ਇੱਕ ਸੈਂਸਰ ਲੱਗਿਆ ਵਾ, ਤੁਹਾਡਾ ਡੀਜ਼ਲ ਪੰਪ ਕੋਲ ਲੱਗਿਆ ਵਾ, ਤੁਸੀਂ ਦੇਖਿਆ ਹੋਣਾ 960 ਟਰੈਕਟਰ Swaraj ਨੇ। ਬਾਕੀ ਇੱਕ ਮੋਟਰ ਸਿਸਟਮ ਦਿੱਤਾ ਵਾ ਇਹਦੇ ਉੱਪਰ, EGR ਦੇ ਉੱਪਰ ਤੁਸੀਂ ਦੇਖਿਆ ਹੋਣਾ ਜਦੋਂ, ਕਿਉਂਕਿ ਉਹ ਆਏ ਵਕਤ ਤੁਹਾਡਾ ਗੈਸ ਨੂੰ ਰੀਸਰਕੂਲੇਸ਼ਨ ਨਹੀਂ ਕਰਦਾਗਾ। ਉਹ ਜਦੋਂ ਤੁਹਾਡਾ ਟਰੈਕਟਰ ਘੱਟ ਜਾਂ ਲੋ RPM ਤੇ ਜਾਂ ਹਾਈ RPM ਤੇ ਟਰੈਕਟਰ ਚੱਲਦਾ, ਉਦੋਂ ਹੀ EGR ਦਾ ਜਿਹੜਾ ਪ੍ਰੈਸ਼ਰ ਇੰਜਨ ਨੂੰ ਮਿਲਦਾ ਰਹਿੰਦਾ ਗਾ। ਬਾਕੀ ਤੁਸੀਂ ਦੇਖਿਆ ਨਾ 960 ਟਰੈਕਟਰ ਦੇ ਵਿੱਚ ਉਹ ਬਹੁਤ ਨੁਕਸਾਨਦਾਇਕ ਹੋਇਆ EGR, ਕਿਉਂਕਿ ਉਹ ਨਾ ਬਹੁਤ ਮਤਲਬ ਜਦੋਂ ਮੰਨ ਲਓ ਮੋਟਰ ਦਾ ਪ੍ਰੈਸ਼ਰ ਨਾਲ ਖਿੱਚਦਾ ਹਵਾ ਨੂੰ, ਤਾਂ ਤੁਹਾਡਾ ਸਲਾਂਸਰ ਰਾਹੀਂ ਵੀ ਆਊਟ, ਮਤਲਬ ਬਾਹਰ ਨੂੰ ਗੈਸ ਨੂੰ ਖਿੱਚਦਾ ਅੰਦਰ ਨੂੰ, ਜਿਹਦੇ ਕਾਰਨ ਕਿ ਪਿਸਟਨ ਤੇ ਤੁਹਾਡਾ ਰੇਤੇ ਮਿੱਟੀ ਵਾਲਾ ਸਾਰਾ ਸਿਸਟਮ ਜਾਂਦਾ ਗਾ, ਜਿਹਦੇ ਕਾਰਨ ਕਰਕੇ ਉਹ EGR ਉਹ 'ਚ ਵੀ ਨਹੀਂ ਕਾਮਯਾਬ। 960 ਟਰੈਕਟਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਉਹ EGR system ਨਾਲ ਕਈ ਟਰੈਕਟਰਾਂ ਦੇ ਇੰਜਨ ਬਹੁਤ ਛੇਤੀ ਡਾਊਨ ਹੋਏ ਹੋਣਗੇ। ਚਲੋ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਆਪਾਂ, ਬਾਕੀ ਤੁਹਾਡਾ ਕਿੱਦਾਂ ਆਪਾਂ ਰੀਪੇਂਟ ਕਰਦੇ ਆ ਜਾਂ ਟਰੈਕਟਰ ਨੂੰ ਰੀਸਟੋਰ ਕਰਦੇ ਆ, ਸਾਰਾ ਵਲੌਗ ਬਣੀ ਜਾਂਦਾਗਾ। ਦਿਖਾਉਂਦੇ ਅੱਜ ਕੀ ਕੀ ਆਪਾਂ ਪੇਂਟ ਕਰਦੇ। ਮਹੀਨਿਆਂ ਤੋਂ ਘੱਟੋ ਘੱਟ ਟਰੈਕਟਰ ਆਪਣੇ ਕੋਲ ਖੁੱਲਿਆ ਸੀ 855 ਵਿੱਕੀ ਭਾਜੀ ਦਾ। ਸੋ ਅੱਜ ਉਸ ਟਰੈਕਟਰ ਦਾ ਫਾਈਨਲੀ ਟੱਚ ਵਰਕ ਆਪਣਾ ਕੰਪਲੀਟ ਹੋਣ ਜਾ ਰਿਹਾ ਹੈਗਾ। ਉਸ ਵਰਕ ਦੇ ਵਿੱਚ ਆਪਾਂ ਜੋ ਪਾਰਟਸ ਹੈਗਾ ਏਜੰਸੀ 'ਚੋਂ ਜੋ ਜੋ ਲੈ ਕੇ ਆਏ ਆ, ਤੁਹਾਨੂੰ ਉਹ ਦਿਖਾਵਾਂਗੇ ਤੇ ਫਿਟਿੰਗ ਦਿਖਾਵਾਂਗੇ ਕਿੱਦਾਂ ਕਿੱਦਾਂ ਆਪਾਂ ਪਾਰਟਸ ਦੀ ਫਿਟਿੰਗ ਕਰਦੇ ਆ। ਚਲੋ ਅੱਜ ਆਪਾਂ ਜੋ ਪਾਰਟਸ ਲੈ ਕੇ ਆਏ ਤੁਹਾਨੂੰ ਉਸ ਉੱਪਰ ਨਿਗਾਹ ਮਰਾਉਂਦੇ ਆ। ਜਿਹੜਾ ਪਾਰਟਸ ਆਪਾਂ ਏਜੰਸੀ ਚੋਂ ਲੈ ਕੇ ਆਏ ਆ, ਇੱਕ ਵਾਰੀ ਤੁਸੀਂ ਨਜ਼ਰ ਮਾਰ ਲਓ, ਕਿਉਂਕਿ ਜੋ ਸਟਿੱਕਰ ਕਿੱਟ ਤੋਂ ਲੈ ਕੇ ਹਰ ਪਾਰਟਸ ਆਪਾਂ ਜੋ ਫੋਮ ਵਗੈਰਾ, ਰਬੜ ਵਗੈਰਾ ਸਾਰੀ ਆ ਦੇਖੋ, ਤੁਹਾਨੂੰ ਪਤਾ ਗਾ ਖਰਚਾ ਤਾਂ ਪਾਰਟਸ ਤੇ ਆਉਂਦਾ ਹੀ ਆ। ਦੇਖੋ ਕੱਲਾ ਕੱਲਾ ਪਾਰਟ ਆ, ਡੱਬਾ ਸਾਰਾ ਭਰਿਆ ਵਾ ਕੰਪਨੀ ਦੇ ਸਮਾਨ ਨਾਲ, ਜੈਨੂਅਨ ਸਮਾਨ ਨਾਲ। ਸਾਰਾ ਪਾਰਟ ਆਪਾਂ ਏਜੰਸੀ ਚੋਂ ਲੈ ਕੇ ਆਏ ਆ, ਕੋਈ ਪਾਰਟ ਆਪਾਂ ਦੇਸੀ ਨਹੀਂ ਯੂਜ਼ ਕੀਤਾ ਇਸ ਵਿੱਚ। ਤੇ ਬਾਕੀ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ, ਕੋਈ ਪਾਰਟਸ ਆਪਣੇ ਕੋਲੇ ਆਇਆ ਵਾ, ਜੋ ਸਾਇਲੈਂਸਰ ਵਾਲਾ ਮੋਡ ਵੀ ਇਹਦਾ ਬਦਲਣ ਵਾਲਾ ਸੀ, ਟੂਲ ਵਗੈਰਾ ਆ ਟੂਲ ਤੱਕ ਵੀ ਆਪਾਂ ਸਾਰਾ ਕੰਪਨੀ ਦਾ ਯੂਜ਼ ਕੀਤਾ, ਐਂਟੀ ਫਲੂਡ ਹੋ ਗਿਆ, ਸਾਰਾ ਪਾਰਟ ਆਪਾਂ ਏਜੰਸੀ ਦਾ ਯੂਜ਼ ਕੀਤਾ। ਬਾਕੀ ਅੱਜ ਤੋਂ ਲਾਉਂਦੇ ਆ ਕਵਰ ਤੇ ਤੁਹਾਨੂੰ ਦਿਖਾਉਂਦੇ ਆ ਅੱਜ ਆਪਾਂ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ, ਸਾਰੀ ਦਿਖਾਉਂਦੇ ਆ ਤੁਹਾਨੂੰ ਫਿਟਿੰਗ।
ਹਾਂਜੀ, ਜੋ ਆਪਾਂ ਜੋ ਕੁਝ ਨਟ ਬੋਲਟ ਆਪਾਂ ਰਿਟੇਲਿੰਗ 'ਚ ਰੱਖੇ ਨੇ, ਗੈਲਵਨਾਈਜ਼ ਕਰਾਏ ਨੇ, ਉਹਨਾਂ ਨਾਲ ਤੁਹਾਨੂੰ ਨਿਗਾਹ ਮਰਾ ਦਿਆਂ। ਕੁਝ ਆਹ ਪਾਰਟਸ ਆਪਾਂ ਗੈਲਵਨਾਈਜ਼ ਕਰਾਇਆ, ਬਾਕੀ ਟੇਪ ਵਗੈਰਾ ਆਪਾਂ ਲਾ ਰਹੇ ਹਾਂ ਜੋ ਆਪਾਂ ਲਾਈ ਸੀਗੀ। ਸੋ ਅੱਜ ਕਰਦੇ ਹਾਂ ਆਪਾਂ ਫਿਟਿੰਗ ਦੀ ਪਾਰਟਸ ਦੀ ਸਾਰੀ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਜੋ ਆਪਣੀ ਫਿਟਿੰਗ ਸ਼ੁਰੂ ਕਰਤੀ, ਬਾਕੀ ਅਗਲੀ ਟਰੇ ਵਗੈਰਾ, ਬਾਕੀ ਹੋਸ ਪਾਈਪ ਵਗੈਰਾ, ਟੰਕੀ ਵਗੈਰਾ ਦੀ ਆਪਾਂ ਫਿਟਿੰਗ ਕਰੀ ਜਾਂਦੇ ਆ। ਸੋ ਜਲਦੀ ਆਪਾਂ ਇਹਨੂੰ ਕੰਪਲੀਟ ਕਰ ਦਿਆਂਗੇ ਥੋੜੇ ਦਿਨਾਂ ਦੇ ਵਿੱਚ ਵਿੱਚ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਰੇਡੀਏਟਰ ਦੀ ਫਿਟਿੰਗ।
ਲਓ ਵੀ ਸੱਜਣੋ, ਹੋ ਗਏ ਆਪਣੇ ਪੈਰਦਾਨ ਵਗੈਰਾ ਫਿੱਟ, ਮਡਗਾਰਡ ਕਰੀ ਜਾਂਦੇ ਫਿੱਟ ਆਪਾਂ।
ਹਾਂਜੀ, ਜੋ ਆਪਣਾ Swaraj ਟਰੈਕਟਰ ਦਾ ਅੱਜ ਮਡਗਾਰਡ ਵਗੈਰਾ ਆਪਾਂ ਕੱਸਤੇ ਨੇ, ਬਾਕੀ ਇਹ ਢੱਕਤਾ ਸੀ ਕਿਰਾ। ਆ ਦੇਖੋ ਸਾਰੇ ਮਡਗਾਰਡ ਵਗੈਰਾ ਆਪਾਂ ਕੱਸਤੇ ਨੇ ਟਰੈਕਟਰ ਦੇ, ਕਿਉਂਕਿ ਬਾਕੀ ਫਿਟਿੰਗ ਆਪਣੀ ਚੱਲੀ ਜਾਂਦੀ ਆ।
ਬਸ ਆਪਾਂ ਇਹਨੂੰ ਜਲਦੀ ਥੋੜੇ ਦਿਨਾਂ ਦੇ ਵਿੱਚ ਵਿੱਚ ਕੰਪਲੀਟ ਕਰਕੇ, ਕਿਉਂਕਿ ਇਹ ਟਰੈਕਟਰ ਆਪਾਂ 1 ਤਰੀਕ ਨੂੰ ਦੇਣਾ। ਸੋ ਉਸ ਤੋਂ ਬਾਅਦ ਆਪਾਂ ਜੋ ਆਪਣੇ ਕੋਲੇ ਮੈਸੀ ਟਰੈਕਟਰ ਬਹੁਤ ਲੰਮੇ ਸਮੇਂ ਤੋਂ ਆਇਆ ਵਾ ਸੀਗਾ ਬਾਈ ਬਲਕੌਰ ਸਿੰਘ ਜੀ ਦਾ, ਸੋ ਇਸ ਤੋਂ ਬਾਅਦ ਆਪਾਂ ਉਹਦੀ ਤਿਆਰੀ ਆਪਣੀ ਤਿਆਰ ਕਰਨ ਦੀ। ਸੋ ਉਸ ਟਰੈਕਟਰ ਨੂੰ ਆਪਾਂ ਲੱਗ ਜਾਂਗੇ 1 ਤਰੀਕ ਤੋਂ ਤਿਆਰ ਕਰਨੇ। ਤੇ ਇੱਕ ਨਾਲ ਜੋ ਫੋਰਡ ਟਰੈਕਟਰ ਆਪਣੇ ਕੋਲੇ ਇੱਕ MP ਤੋਂ ਆਇਆ ਸੀਗਾ, ਨਾਲ ਦੋਨੋਂ ਟਰੈਕਟਰ ਆਪਾਂ ਇਕੱਠੇ ਤਿਆਰ ਕਰਾਂਗੇ। ਪਹਿਲਾਂ ਆਪਾਂ ਮੈਸੀ ਟਰੈਕਟਰ ਦੇਣਾਗਾ, ਉਸ ਤੋਂ ਬਾਅਦ ਆਪਾਂ ਫੋਰਡ ਟਰੈਕਟਰ ਨੂੰ ਤਿਆਰ ਕਰਾਂਗੇ। ਬਾਕੀ ਇਹਦੇ ਬੰਪਰ ਤੇ ਵਗੈਰਾ ਤੇ ਪੇਂਟ ਵੱਜ ਰਿਹਾ ਹੈਗਾ। ਬਾਕੀ ਨਟ ਬੋਲਟ ਆ ਵੇਖੋ ਤੁਸੀਂ, ਸਾਰੇ STL company ਦੇ ਆਪਾਂ ਯੂਜ਼ ਕਰ ਰਹੇ ਹਾਂ, ਕਿਉਂਕਿ ਡੱਬਾ ਡੱਬਾ ਹੀ ਮੰਗਾਇਆ ਆਪਾਂ, ਕਿਉਂਕਿ ਇਹ ਕਿਹੜਾ ਇੱਕ ਅੱਧੇ ਟਰੈਕਟਰ ਤੇ ਲੱਗਣੇ ਹੁੰਦੇ ਆ, ਸਭ ਟਰੈਕਟਰਾਂ ਤੇ ਆਪਾਂ ਕੰਪਨੀ ਦਾ ਹੀ ਬੋਲਟ ਯੂਜ਼ ਕਰਦੇ ਹਾਂ। ਸੋ ਇਸ ਤੋਂ ਬਾਅਦ ਆਪਾਂ ਟੈਂਕੀ ਤੇ ਅੱਜ ਪੇਂਟ ਮਾਰ ਕੇ ਹਟੇ ਹਾਂ, ਕਿਉਂਕਿ ਜਿਹੜੀ ਡੀਜ਼ਲ ਟੈਂਕੀ ਹੈ ਜਿਹੜੀ ਉਹ ਕੰਪਨੀ ਦੀ ਆਪਾਂ ਨਵੀਂ ਲੈ ਕੇ ਆਏ ਹਾਂ ਜਮਾ ਏਜੰਸੀ ਦੀ। ਜੋ ਆ ਟੈਂਕੀ ਤੇ ਅੱਜ ਪੇਂਟ ਮਾਰਿਆ, ਕਿਉਂਕਿ ਇਹ ਵੀ ਆਪਾਂ ਏਜੰਸੀ ਚੋਂ ਲੈ ਕੇ ਆਏ ਕੰਪਨੀ ਦੀ ਨਵੀਂ। ਬਾਕੀ ਟਾਇਰ ਵਗੈਰਾ ਦੀ ਆਪਣੀ ਸਫਾਈ ਹੋ ਚੁੱਕੀ ਹੈ ਤੇ ਰਿਮਾਂ ਦੇ ਵਿੱਚ ਵੀ ਪੇਂਟ ਵੱਜ ਚੁੱਕਿਆ ਹੈਗਾ ਆਪਣਾ।
ਇਹਦੇ ਨਾਲ ਹੀ ਹੁੰਦੇ ਖਰਾਬ ਹੋ ਜਾਂਦਾ। ਘਰ ਤੋਂ ਤੁਰਦੇ ਨਾ ਜਾਂਦੇ ਨਾ ਕਿੰਨੇ ਉਹਨਾਂ ਅੰਦਰ ਕੰਮ।
ਚਲੋ ਬਾਕੀ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਬਾਕੀ ਅੱਜ ਤੁਸੀਂ EGR ਬਾਰੇ ਸਮਝਿਆ ਤੇ EGR ਹੁੰਦਾ ਕੀ ਆ ਉਹਦੇ ਬਾਰੇ ਤੁਸੀਂ ਸਾਰਾ ਸੁਣਿਆ। ਤੇ ਚਲੋ ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਇਸੇ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਵਾਲਾ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।